ਸੋ ਆਪਣੇ ਕੋਲ ਲੋਈਆਂ ਹੈਗੀਆਂ ਜੀ ਇਹ ਕਰੀਮ ਕਲਰ ਦੇ ਵਿੱਚ। ਮੈਂ ਇਹਨਾਂ ਦੀ ਪ੍ਰਾਈਸ ਰੇਂਜ ਵੀ ਨਾਲ ਦੱਸ ਦੂੰਗੀ। ਇਹ ਪੈਂਤੀ ਸੌ ਵਾਲੀਆਂ ਲੋਈਆਂ। ਇਹ ਜਿਹੜੀ ਪੂਰੀ ਭਰੀ ਹੁੰਦੀ, ਜਿਹੜੀ ਵਿੱਚ ਵਿੱਚ ਬੂਟੀ ਤੇ ਬਾਰਡਰ ਵਾਲੀ ਹੁੰਦੀ ਹੈ, ਇਹ ਪੈਂਤੀ ਸੌ ਦੀ ਲੋਈ ਹੈਗੀ ਆ, ਪੈਂਤੀ ਸੌ ਦੀ। ਇਹਦੇ ਵਿੱਚ ਇੱਕ ਕਰੀਮ ਕਲਰ ਤੇ ਇੱਕ ਇਹ ਬਲੈਕ ਕਲਰ ਦੇ ਵਿੱਚ ਵੱਖਰਾ ਜਿਹਾ ਡਿਜ਼ਾਈਨ ਹੈਗਾ। ਸੋ ਇਹ ਦੋ ਕਲਰਸ ਹੈਗੇ ਆ, ਮੈਂ ਇਦਾਂ ਦਿਖਾ ਦਿੰਨੀ ਆ। ਇਹ ਢਾਈ ਮੀਟਰ ਲੰਬੀ, ਡੇਢ ਮੀਟਰ ਚੌੜੀ ਸਰਦਾਰੀ ਲੋਈ, ਜਿਹੜੀ ਆਮ ਆਪਾਂ ਘਰਾਂ 'ਚ ਆਪਣੇ ਫਾਦਰ ਸਾਹਿਬ ਜਾਂ ਗ੍ਰੈਂਡਫਾਦਰ ਲੈਂਦੇ ਆ ਜਾਂ ਵੀਰੇ ਹੁਣੀ ਲੈਂਦੇ ਆ, ਉਹ ਵਾਲੀ ਲੋਈ ਆ। ਮਤਲਬ ਖੁੱਲੀ ਡੁੱਲੀ, ਇਹ 'ਚ ਸਟਾਲ ਨਹੀਂ ਆ, ਲੋਈ ਆ, ਇਹ ਵੂਲਨ ਤੇ ਲੋਈ ਆ। ਇਹ ਮੈਂ ਪਿੱਛੋਂ ਵੀ ਵਿਖਾ ਦੇਣੀ ਆ ਚਾਹੁੰਦੀ ਆ ਕਿ ਤੁਸੀਂ ਇਹ ਜ਼ਰੂਰ ਦੇਖਿਆ ਕਰੋ। ਇਹ ਹੱਥ ਦੀ ਬਣੀ ਫਰੇਮ ਦੇ ਨਾਲ ਆਪਾਂ ਕੱਢਦੇ ਆ, ਕੋਈ ਅੱਡੇ ਤੇ ਲਾ ਕੇ ਨਹੀਂ ਕੱਢਦੇ। ਫਰੇਮ ਦੇ ਨਾਲ, ਰਵਾਇਤੀ ਢੰਗ ਦੇ ਨਾਲ, ਜਿਸ ਤਰ੍ਹਾਂ ਪੁਰਾਣੇ ਟ੍ਰੈਡੀਸ਼ਨਲ ਢੰਗ ਦੇ ਨਾਲ। ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਪਿਕਚਰਸ ਵੀ ਅਪਲੋਡ ਕਰਦੀ ਰਵਾਂ ਕਈ ਵਾਰ ਕਿ ਕਿੱਦਾਂ ਆਪਣੇ ਬਣਦਾ, ਪਰ ਸਮ ਟਾਈਮ ਆਪਾਂ ਨਹੀਂ ਅਪਲੋਡ ਕਰਦੇ, ਪ੍ਰਾਈਵੇਸੀ, ਡਿਊ ਟੂ ਪ੍ਰਾਈਵੇਸੀ, ਕਿ ਜਿਹੜੀਆਂ ਲੇਡੀਜ਼ ਵਰਕ ਕਰਦੀਆਂ ਉਹਨਾਂ ਦੀ ਫੈਮਿਲੀਜ਼ ਨਹੀਂ ਅਲਾਉ ਕਰਦੇ, ਫਿਰ ਜ਼ਿਆਦੀਆਂ ਆਪਾਂ ਪਿਕਚਰਸ ਵੀ ਨਹੀਂ ਅਪਲੋਡ ਕਰਦੇ। ਬਾਕੀ ਤੁਸੀਂ ਬੀਬੀਸੀ ਵਗੈਰਾ ਤੇ ਵਰਲਡ ਕਵਰੇਜ ਦੇਖ ਸਕਦੇ ਹੋ। ਸੋ ਆਪਾਂ ਹੱਥ ਦਾ ਰਵਾਇਤੀ ਕੰਮ ਕਰਦੇ ਹਾਂ। ਸੋ ਇਹ ਇੱਕ ਇਹ ਬਾਈ ਸੌ ਰੁਪਏ ਦੀ ਲੋਈ ਹੈਗੀ ਆ ਇਹਦੇ 'ਚ। ਸੋ ਇਹ ਵਾਲੀ ਤੁਸੀਂ ਦੇਖ ਸਕਦੇ ਹੋ। ਇਹ ਇੱਕ ਦੋ ਹੀ ਪੀਸਿਸ ਇਹਦੇ 'ਚ ਅਵੇਲੇਬਲ ਹੈਗੇ ਆ, ਬਾਕੀ ਸਾਰੇ ਆਊਟ ਆਫ ਸਟਾਕ ਹੈ। ਸੋ ਕਰੀਮ ਬਲੈਕ ਦੇ ਵਿੱਚ ਹੋਰ ਅਪਲੋਡ ਹੈਗੇ। ਦੋ ਨਵੇਂ ਸ਼ਾਲ ਬਣ ਕੇ ਆਏ ਆ। ਜਿਹੜੀ ਪਿਛਲੀ ਵੀਡੀਓ ਮੈਂ ਅਪਲੋਡ ਕੀਤੀ ਸੀ, ਉਹਦੇ ਚੋਂ ਸਾਰੇ ਹੀ ਆਊਟ ਆਫ ਸਟਾਕ ਹੈਗੇ ਆ, YouTube ਤੇ ਜਿਹੜੀ ਅਪਲੋਡ ਕੀਤੀ ਆ। ਸੋ ਆ ਤੁਸੀਂ ਵੇਖ ਸਕਦੇ ਹੋ। ਸੋ ਇਹ ਬਣਿਆ, ਇਹ ਦਾਜਵਰੀ ਦੇ ਵਿੱਚ ਰੱਖਣ ਲਈ ਬਹੁਤ ਸੋਹਣਾ ਤੇ ਰਵਾਇਤੀ ਢੰਗ ਦੇ ਨਾਲ ਤਿਆਰ ਕੀਤਾ ਸ਼ਾਲ ਹੈਗਾ। ਇਹਦੇ ਨਾਲ ਦੇ ਦੋ ਪੀਸ ਇਨ ਸਟਾਕ ਦੇ ਵਿੱਚ ਹੈਗੇ ਆ, ਤੁਸੀਂ ਬੁਕਿੰਗਸ ਕਰਵਾ ਸਕਦੇ ਹੋ। ਤੁਸੀਂ ਦਾਜਵਰੀ ਕਿਸੇ ਨੂੰ ਵਿਆਹ ਸ਼ਾਦੀ ਤੇ ਗਿਫਟ ਕਰਨਾ ਤੇ ਇਹੋ ਜਿਹੀ ਆਈਟਮ ਅਗਲਾ ਸਾਰੀ ਜ਼ਿੰਦਗੀ ਨਾਲ ਯਾਦ ਰੱਖਦਾ ਤੇ ਗਹਿਣੇ ਤਰ੍ਹਾਂ ਵਰਤਦਾ ਇਹੋ ਜਿਹੀਆਂ ਚੀਜ਼ਾਂ। ਸੋ ਇਹ ਜ਼ਰੂਰ ਇਹੋ ਜਿਹੀਆਂ ਚੀਜ਼ਾਂ ਜ਼ਰੂਰ ਗਿਫਟ ਕਰਿਆ ਕਰੋ। ਸੋ ਇਹ ਇੱਕ ਸ਼ਾਲ ਅਵੇਲੇਬਲ ਨਵਾਂ ਆਇਆ ਸੀਗਾ, ਮੈਂ ਤੁਹਾਨੂੰ ਤਾਂ ਦਿਖਾਇਆ। ਤੇ ਇੱਕ ਹੋਰ ਬਲੈਕ ਕਲਰ ਤੇ, this was in black, ਇਹ ਬਲੈਕ ਕਲਰ ਤੇ। ਸੋ ਪਿੱਛੋਂ ਵੀ ਦੇਖ ਸਕਦੇ ਹੋ।
ਸੋ ਇਹ ਬਲੈਕ ਕਲਰ ਤੇ ਜਿਹੜਾ ਇਹ ਇਹ ਇੱਕ ਦੋ ਹੀ ਪੀਸਿਸ ਇਹਨਾਂ ਦੇ ਹੈਗੇ ਆ। ਮੈਂ ਰੈੱਡ ਕਲਰ ਦੀ ਵਾਲੀ ਵੀਡੀਓ ਪਾਈ ਸੀ, ਉਹ ਸਾਰੇ ਆਊਟ ਆਫ ਸਟਾਕ ਹੈਗੇ ਆ। ਸੋ ਪਿੱਛੋਂ ਵੀ ਵੇਖ ਸਕਦੇ ਹੋ। ਆਪਣੇ ਕੋ ਵਿਆਹ ਸ਼ਾਦੀਆਂ ਦੇ ਲਈ ਨਾ ਇਹੋ ਜਿਹੇ ਥੈਲੇ ਜ਼ਰੂਰ ਬੁੱਕ ਕਰਵਾ ਸਕਦੇ ਹੋ, ਇਹਨਾਂ ਤੇ ਇਦਾਂ ਨਾਮ ਲਿਖਵਾ ਸਕਦੇ ਹੋ। ਇਹੋ ਜਿਹੀਆਂ ਆਈਟਮਸ ਜ਼ਰੂਰ ਤੁਸੀਂ ਜਿਹੜੀਆਂ। ਆਈ ਨਵ ਬਰਾੜ, what's your name? ਮੇਰਾ ਨਾਮ ਮਨਪ੍ਰੀਤ ਕੌਰ ਆ ਜੀ। ਸਾਡੀ ਆਰਗੇਨਾਈਜੇਸ਼ਨ ਦਾ ਨਾਮ Parveen Phulkari House ਆ। ਪ੍ਰਵੀਨ ਮੇਰੇ ਮਦਰ ਦਾ ਨਾਮ ਆ। ਸੋ ਬਹੁਤ ਸਾਰੇ ਜਣਿਆਂ ਨੂੰ ਇਹ ਕਨਫਿਊਜ਼ਨ ਆ। ਨੀਤੂ ਇੱਕ ਸੱਤ ਜ਼ੀਰੋ ਅੱਠ, ਪ੍ਰਾਈਸ ਪਲੀਜ਼। ਤੁਸੀਂ ਕਿਸ ਚੀਜ਼ ਦਾ ਪ੍ਰਾਈਸ ਪੁੱਛ ਰਹੇ ਹੋ? ਜੋਤੀ ਪੰਦਰਾਂ, ਤੁਸੀਂ ਵੀ ਦੱਸ ਦਿਓ ਕਿਸ ਚੀਜ਼ ਦਾ ਪ੍ਰਾਈਸ ਪੁੱਛ ਰਹੇ ਹੋ, ਤੁਸੀਂ ਮੈਨੂੰ ਜ਼ਰੂਰ ਦੱਸ ਦਿਓ। ਜੋਤੀ ਪੰਦਰਾਂ, ਤੁਸੀਂ ਪ੍ਰਾਈਸ ਕਿਸ ਚੀਜ਼ ਦਾ ਪੁੱਛ ਰਹੇ ਹੋ, ਪਲੀਜ਼ ਮੈਨੂੰ ਦੱਸ ਦਿਓ। ਸ਼ਾਲ ਕਾ ਕੌਣ ਸੇ ਕੌਣ ਕਿਹੜੇ ਵਾਲੇ ਸ਼ਾਲ ਦਾ ਨੀਤੂ? ਜੋਤੀ ਪੰਦਰਾਂ, ਰੈੱਡ ਸ਼ਾਲ ਦਾ ਪ੍ਰਾਈਸ ਹੈਗਾ ਨੌਂ ਹਜ਼ਾਰ ਨੌ ਸੌ, ਅੱਠ ਹਜ਼ਾਰ ਨੌ ਸੌ। ਨੀਤੂ ਇੱਕ ਸੱਤ ਜ਼ੀਰੋ ਅੱਠ ਸ਼ਾਲ ਦਾ, ਤੁਸੀਂ ਬਲੈਕ ਵਾਲੇ ਦਾ ਪੁੱਛਿਆ, ਬਲੈਕ ਵਾਲੇ ਦਾ ਦਸ ਹਜ਼ਾਰ ਪੰਜ ਸੌ ਤੇ ਰੈੱਡ ਵਾਲੇ ਦਾ ਅੱਠ ਹਜ਼ਾਰ ਨੌ ਸੌ। ਸੋ ਦੋਵਾਂ ਦਾ ਮੈਂ ਦੱਸਦਾ। ਸੋ ਇਹ ਦੋਵੇਂ ਇਨ ਸਟਾਕ ਦੇ ਵਿੱਚ ਹੈਗੇ ਆ। ਤਿੰਨ, ਦੋ ਰੈੱਡ ਕਲਰ ਦੇ ਅਵੇਲੇਬਲ ਹੈਗੇ ਆ, ਇੱਕ ਬਲੈਕ ਕਲਰ ਦਾ ਅਵੇਲੇਬਲ ਹੈਗਾ। ਤੁਸੀਂ ਬੁਕਿੰਗਸ ਕਰਵਾ ਸਕਦੇ ਹੋ। ਅਗਜ Jatwal, so pretty, thank you so much ਜੀ, ਸ਼ੁਕਰੀਆ ਬਹੁਤ ਬਹੁਤ ਤੁਹਾਡਾ। ਇਦਾਂ ਦੇ ਤੁਸੀਂ ਥੈਲੇ ਜ਼ਰੂਰ ਬੁੱਕ ਕਰਵਾਇਆ ਕਰੋ ਆਪਣੇ ਵਿਆਹਾਂ ਸ਼ਾਦੀਆਂ ਦੇ। ਇਹੋ ਜਿਹੀਆਂ ਚੀਜ਼ਾਂ, ਆਈਟਮਸ ਜਿਹੜੀਆਂ ਤੁਸੀਂ ਬੁਕਿੰਗ ਸੌ ਸੌ, ਦੋ ਦੋ ਸੌ ਜਿਹੜੇ ਆ ਵਿਆਹਾਂ ਤੇ ਗਿਫਟ ਕਰ ਸਕਦੇ ਹੋ, ਦਾਜਵਰੀ ਦੇ ਵਿੱਚ ਉੱਦਾਂ ਜਾਂ ਭਾਜੀ ਪਾਉਣ ਦੇ ਲਈ ਜਾਂ ਗਿਫਟ ਤੁਸੀਂ ਸੂਟ ਦੇ ਨਾਲ ਇਹ ਸੂਟ ਪਾ ਕੇ ਦੇਣ ਲਈ। ਸੋ ਇਹੋ ਜਿਹੀਆਂ ਚੀਜ਼ਾਂ, ਪਿੱਛੇ ਊੜਾ ਐੜਾ ਲਿਖਿਆ ਹੋਇਆ, ਇਹ ਜ਼ਰੂਰ ਬੁੱਕ ਕਰਵਾ ਸਕਦੇ ਹੋ। Phulkari ਸੂਟ ਤੁਹਾਡੇ ਕੋਲ ਕੋਲ ਕਿਵੇਂ ਕਰੀਏ ਬਾਏ, ਕਿਵੇਂ ਕਰੀਏ? ਫੁੱਫੂ ਇੱਕ ਛੇ ਇੱਕ ਛੇ ਦੋ ਜ਼ੀਰੋ ਦੋ ਚਾਰ। Phulkari ਸੂਟ ਹੁੰਦੇ ਨਹੀਂ ਜੀ ਸਾਡੇ ਕੋਲ। ਸਾਡੇ ਕੋਲ ਖੱਦਰ ਦੇ ਕਮੀਜ਼ ਹੁੰਦੇ ਆ, ਉਹ ਮੈਂ ਫਿਲਹਾਲ ਕੋਈ ਇਨ ਸਟਾਕ ਦੇ ਵਿੱਚ ਨਹੀਂ ਹੈਗਾ। ਤੇ ਸੋ ਆਪਾਂ ਜਦੋਂ ਵੀ ਇਸ ਦਸੰਬਰ ਐਂਡ ਦੇ ਵਿੱਚ ਮੈਂ ਨਵੇਂ ਦਸ ਬਾਰਾਂ ਡਿਜ਼ਾਈਨ ਦੇ ਖੱਦਰ ਦੇ ਸ਼ਾਲ ਬਣਵਾਏ ਆ, ਉਹ ਮੈਂ ਪ੍ਰੋਪਰ ਇੱਕ ਵੀਡੀਓ ਜਿਹੜੀ ਆ ਲੈ ਕੇ ਆਉਂਗੀ। ਬਾਏ ਤੁਸੀਂ ਕਰਨ ਦੇ ਲਈ ਸਾਡੇ ਨੰਬਰ ਪਿੰਨ ਕੀਤੇ ਹੋਏ ਆ ਮੈਂ ਲਾਈਵ ਦੇ ਵਿੱਚ, ਤੁਸੀਂ ਜ਼ਰੂਰ ਚੈੱਕ ਕਰ ਸਕਦੇ ਹੋ। ਆਈ ਨਵ ਬਰਾੜ, old shawl please see. ਮੈਨੂੰ ਤੁਹਾਡੀ ਗੱਲ ਨਹੀਂ ਸਮਝ ਲੱਗੀ, ਸੌਰੀ। ਕੌਰਜੀਤ ਢਿੱਲੋਂ ਪੰਜ, ਕਰੀਮ ਸ਼ਾਲ ਦਾ ਕੀ ਪ੍ਰਾਈਸ ਆ? ਕਰੀਮ ਲੋਈ ਆ ਜੀ, ਸ਼ਾਲ ਨਹੀਂ ਆ ਜੀ। ਪੈਂਤੀ ਸੌ ਦੀ ਲੋਈ ਆ, ਮੈਨਜ਼ ਲੋਈ ਮੁੰਡਿਆਂ ਦੀ।
ਤੁਹਾਡੇ ਹੋਰ ਕੋਈ ਸਵਾਲ ਹੋਣ ਤੇ ਮੈਂ YouTube ਤੇ ਵੀਡੀਓ ਹੁਣ ਆਪਾਂ ਜਲਦੀ ਨਵੀਆਂ ਲੈ ਕੇ ਆਵਾਂਗੇ, ਤੇ ਬਾਗਾਂ ਦੀ ਵੀਡੀਓਜ਼ ਮੈਂ ਕੁਝ ਅਪਲੋਡ ਕੀਤੀਆਂ ਹੋਈਆਂ, ਕੁਝ ਆਊਟ ਆਫ ਸਟਾਕ ਹੈਗੇ ਆ, ਤੁਸੀਂ ਬਾਏ ਕਰ ਸਕਦੇ ਹੋ। ਤੇ ਆਪਾਂ ਨਵੀਆਂ ਵੀਡੀਓਜ਼ ਜਿਹੜੀਆਂ ਜਲਦੀ ਹੀ ਹੋਰ ਲੈ ਕੇ ਆਵਾਂਗੇ। ਤੁਸੀਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਲਓ YouTube channel ਨੂੰ। ਸਾਢੇ ਸੱਤ ਹਜ਼ਾਰ ਤੇ ਅਟਕਿਆ ਹੋਇਆ, ਦਸ ਹਜ਼ਾਰ ਦੇ ਸਬਸਕ੍ਰਾਈਬਰ ਕਰੋ, ਫਿਰ ਉੱਤੇ ਵੀ ਲਾਈਵ ਕਰਿਆ ਕਰਾਂਗੇ। ਸੋ ਤੁਸੀਂ ਕਰੋ ਉਹਨੂੰ ਫੋਲੋ, ਸ਼ੇਅਰ ਜ਼ਰੂਰ ਕਰਿਆ ਕਰੋ। ਮੈਂ ਉਹਦਾ ਜਿਹੜਾ ਉਹਦਾ ਲਿੰਕ ਆਪਣੀ ਬਾਇਓ ਦੇ ਵਿੱਚ ਹੈਗਾ, ਜ਼ਰੂਰ ਫੋਲੋ, ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਆਪਾਂ ਨਵੀਆਂ ਵੀਡੀਓਜ਼ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਫਿਲਹਾਲ ਐਕਚੁਅਲੀ ਸਟਾਕ ਬਹੁਤ ਘੱਟ ਬਣਦਾ। ਮੈਨੂੰ ਜਿਹੜੇ ਸਾਡੇ ਬਜ਼ੁਰਗ ਆ, ਉਹ ਹਮੇਸ਼ਾ ਫੋਨ ਕਰਕੇ ਕਹਿੰਦੇ ਆ, ਤੁਸੀਂ ਇੱਕ ਦਿਨ ਦੱਸ ਦਿਓ ਕਿਹੜੇ ਦਿਨ ਵੀਡੀਓ ਜਿਹੜੀ ਆ ਅਪਲੋਡ ਕਰਦੇ ਹੋ। ਐਕਚੁਅਲੀ ਗੱਲ ਇਹ ਹੁੰਦੀ ਹੈ ਕਿ ਜਦੋਂ ਸਾਡੇ ਕੋਲ ਸਮਾਨ ਬਣਿਆ ਹੁੰਦਾ, ਉਦੋਂ ਅਸੀਂ ਵੀਡੀਓ ਸ਼ੂਟ ਕਰ ਲੈਂਦੇ ਆ। ਕਈ ਵਾਰ ਹੁੰਦਾ ਹੈ ਕਿ ਸਮਾਨ ਇੱਥੋਂ ਹੀ ਸੇਲ ਆਊਟ ਹੋ ਜਾਂਦਾ ਹੈ ਤੇ ਫਿਰ ਉਹ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਲੱਗਦਾ। ਮੈਂ ਬਹੁਤ ਸਾਰੇ ਡਿਜ਼ਾਈਨਸ ਆਪਣੇ, ਮਤਲਬ ਬੜੇ ਸਾਰੇ ਡਿਜ਼ਾਈਨਸ ਆ ਜਿਨ੍ਹਾਂ ਦੀਆਂ ਅਸੀਂ Reel ਵੀ ਨਹੀਂ ਸ਼ੂਟ ਕੀਤੀਆਂ, ਨਾ ਕਦੀ ਅਸੀਂ ਉਹਨਾਂ ਮਤਲਬ ਉਹ ਵੀਡੀਓ ਅਪਲੋਡ ਵੀ ਨਹੀਂ ਕਰ ਪਾਏ। Do you have tote bags? Yes, ਇੱਦਾਂ ਦੇ ਆ ਸਾਡੇ ਕੋਲ ਟੋਟ ਬੈਗਸ, ਤੁਸੀਂ ਬਾਏ ਕਰ ਸਕਦੇ ਹੋ। ਯੈਲੋ ਕਲਰ ਦੇ ਵੀ ਹੈਗੇ ਆ। ਤੁਸੀਂ WhatsApp ਜਿਹੜੇ ਆ ਨਾ, ਉਸ ਨੰਬਰ ਤੇ ਮੈਸੇਜ ਕਰ ਦਿਓ, ਤੁਹਾਨੂੰ ਪਿਕਚਰਸ ਆ ਜਾਣਗੀਆਂ। ਪਰਮਾ ਜਾਮਨਾ ਦਾ ਸ਼ਾਲ ਪਲੀਜ਼। ਆਈ ਨਵ ਬ੍ਰੈਡ, ਮੈਨੂੰ ਤੁਹਾਡੀ ਗੱਲ ਨਹੀਂ ਸਮਝ ਆਈ, ਸੌਰੀ। ਸੋ ਤੁਹਾਡੀ ਮੈਨੂੰ ਗੱਲ ਨਹੀਂ ਸਮਝ ਆਈ, but thank you so much, ਤੁਸੀਂ ਲਾਈਵ ਦੇ ਵਿੱਚ ਕਨੈਕਟ ਹੋਏ ਅੱਜ ਜਿੰਨੇ ਵੀ ਜਾਣੇ। ਤੇ ਆਪਣਾ ਸੱਤ ਪੰਜਾਹ ਦਾ ਸੀਗਾ, ਬਟ ਮੈਂ ਪਹਿਲਾਂ ਹੋ ਗਈ ਕਿਉਂਕਿ ਕਈ ਵਾਰ ਹੁੰਦਾ ਹੈ ਮਤਲਬ ਸਾਡੇ ਇੱਥੇ ਲਾਈਟ ਦੀ ਬਹੁਤ ਜ਼ਿਆਦਾ ਪ੍ਰੋਬਲਮ ਆ ਤੇ ਫਿਰ ਇਸ ਕਰਕੇ ਟੈਕਨੋਲੋਜੀ ਦੀ ਪ੍ਰੋਬਲਮ ਹੋ ਜਾਂਦੀ ਹੈ, ਤਾਂ ਕਰਕੇ ਨਹੀਂ ਅਪਲੋਡ ਕਰ ਪਾਉਂਦੇ। ਸੋ ਆਪਾਂ ਨਵੇਂ ਝੋਲੇ ਬਣਾਏ ਹੋਏ ਆ, ਸੋ ਇਹ ਵੇਖ ਸਕਦੇ ਹੋ, ਊੜੇ ਆੜੇ ਵਾਲੇ ਇਦਾਂ। ਇੱਥੇ ਤੁਸੀਂ ਨਾਮ ਲਿਖਵਾ ਸਕਦੇ ਹੋ ਕੋਈ ਵੀ ਚੀਜ਼ ਦਾ, ਇਹ ਤੁਸੀਂ ਨਾਮ ਲਿਖਵਾ ਸਕਦੇ ਹੋ। ਇਹ ਜ਼ਰੂਰ ਗਿਫਟ ਹੈਂਪਰ ਦੇ ਵਿੱਚ ਜਿਹੜੇ ਆ ਤੁਸੀਂ ਦੇ ਸਕਦੇ ਹੋ। ਇਹ ਛੇ ਸੌ ਰੁਪਏ ਦਾ ਇੱਕ ਝੋਲਾ ਹੁੰਦਾ ਆ। ਜਿਹੜਾ ਝੋਲਾ ਇਹ ਸੱਤ ਸੌ ਦਾ, ਕਿਉਂਕਿ ਇਹਨੂੰ ਝਾਲਰ ਲੱਗੀ ਹੋਈ ਆ, ਤੇ ਇਹ ਵਾਲਾ ਜਿਹੜਾ ਸਿੰਪਲ ਆ ਉਹ ਛੇ ਸੌ ਦਾ, ਤੁਸੀਂ ਬਾਏ ਕਰ ਸਕਦੇ ਹੋ। ਖੱਦਰ ਤੇ ਹੁੰਦੇ ਆ ਝੋਲੇ, ਇਹ ਮੈਂ ਪਿੱਛੋਂ ਵੀ ਵਿਖਾਦਾ। Handmade ਹੁੰਦੇ ਆ ਜੀ, ਇਹਨਾਂ 'ਚ ਕੋਈ ਵੀ ਚੀਜ਼ ਮਸ਼ੀਨ ਮੇਡ। ਸਾਡੇ ਕੋਲ ਇੱਕ ਵੀ ਪ੍ਰੋਡਕਟ ਲਿਮਿਟਡ ਹੁੰਦੇ ਆ ਪ੍ਰੋਡਕਟ। ਤੁਸੀਂ ਪੱਟੀ ਵੀ ਵਿਜ਼ਿਟ ਜਿਨ੍ਹਾਂ ਨੇ ਵੀ ਕੀਤਾ ਹੋਵੇ ਜਾਂ ਤੁਸੀਂ ਆਉਣਾ ਹੋਵੇ, ਲਿਮਿਟਡ ਹੁੰਦੇ ਆ, ਬਟ ਹੁੰਦੇ Handmade ਆ। ਸੋ ਮਸਟ ਬਾਏ, ਤੁਸੀਂ ਇਹੋ ਜਿਹੀਆਂ ਚੀਜ਼ਾਂ ਖਰੀਦੋ, ਵਿਆਹਾਂ ਸ਼ਾਦੀਆਂ 'ਚ ਵਰਤੋ ਤੇ ਸਾਨੂੰ ਪਿਕਚਰਸ ਵੀ ਭੇਜਦੇ ਰਹੋ। ਤੇ ਅਸੀਂ ਨਵੀਂ ਵੀਡੀਓ YouTube ਤੇ ਜਲਦੀ ਹੀ ਲੈ ਕੇ ਆਵਾਂਗੇ। ਤੇ YouTube ਤੇ ਵੀਡੀਓ ਲੇਟ ਆਉਣ ਦਾ ਕਾਰਨ ਹੀ ਇਹੋ ਆ, ਮੈਂ ਤੁਹਾਨੂੰ ਕਲੀਅਰ ਕਰਤਾ ਕਿ ਕਈ ਵਾਰ ਹੁੰਦਾ ਕਿ ਸਾਡੇ ਕੋਲ ਸਮਾਨ ਬਣਿਆ ਹੁੰਦਾ ਬਟ ਵੀਡੀਓ ਸ਼ੂਟ ਨਹੀਂ ਹੁੰਦੀ ਤੇ ਇੱਥੋਂ ਸੇਲ ਆਊਟ ਹੋ ਜਾਂਦਾ।